ਤੇ ਆਟੋ ਕਿਸੇ ਬੱਸ ਤੋਂ ਘੱਟ ਨਹੀਂ। ਇਸ ਆਟੋ 'ਚ ਦੋ ਨਹੀਂ, ਚਾਰ ਨਹੀਂ, ਸਗੋਂ ਡਰਾਈਵਰ ਤੋਂ ਇਲਾਵਾ ਬਾਈ ਬੱਚੇ ਠੂਸ-ਠੂਸ ਕੇ ਭਰੇ ਹੋਏ ਨੇ। ਚਾਰ ਬੱਚੇ ਪਿੱਛੇ ਬੈਠੇ ਨੇ ਜੋ ਕਦੇ ਵੀ ਡਿੱਗ ਸਕਦੇ ਨੇ ਅਤੇ ਨਾਲ ਹੀ ਇਹ ਆਟੋ ਵੀ ਓਵਰਲੋਡਿੰਗ ਕਾਰਨ ਕਿਸੇ ਵੀ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਪਰ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਜਾਂ ਫਿਰ ਪ੍ਰਭਾਵ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਹੈ ਹੀ ਨਹੀਂ।
ਦੇਖੋ, ਸਾਹ ਨਹੀਂ ਆ ਰਿਹਾ ਬੱਚਿਆਂ ਨੂੰ ਵਿੱਚੋਂ, ਇੰਨੇ ਜ਼ਿਆਦੇ ਬੱਚੇ, ਮਤਲਬ ਤੂੜੀ ਵਾਂਗੂ ਭਰੇ ਹੋਏ ਬੱਚੇ ਨੇ ਇਸ ਦੇ ਵਿੱਚ। ਫਿਰ ਕਹਿੰਦੇ ਨੇ ਬੱਚਿਆਂ ਦੀ ਮੌਤ ਨਾਲ ਖੇਡਦੇ ਨੇ।
ਜਿਸ ਤਰ੍ਹਾਂ ਦੀ ਲਾਪਰਵਾਹੀ ਇਹ ਇੱਕ ਨਿੱਜੀ ਸਕੂਲ ਨੂੰ ਜਾਂਦਾ ਆਟੋ ਚਾਲਕ ਕਰ ਰਿਹਾ ਹੈ। ਤਸਵੀਰਾਂ ਨੇ ਬਠਿੰਡਾ ਦੀ ਵਿਕਾਸ ਕਲੋਨੀ ਦੀਆਂ, ਜਿੱਥੇ ਬਾਈ ਬੱਚੇ ਇੱਕ ਆਟੋ 'ਚ ਰੋਜ਼ਾਨਾ ਸਕੂਲ ਜਾਂਦੇ ਨੇ, ਪਰ ਇਸ ਆਟੋ ਚਾਲਕ ਨੂੰ ਨਾ ਕੋਈ ਰੋਕਣ ਵਾਲਾ ਹੈ ਅਤੇ ਨਾ ਹੀ ਕੋਈ ਟੋਕਣ ਵਾਲਾ। ਹਾਲਾਂਕਿ ਆਟੋ ਚਾਲਕ ਨੂੰ ਜਦੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹ ਮੁਆਫੀਆ ਮੰਗਦਾ ਨਜ਼ਰ ਆਇਆ।
ਕਿੰਨੀਆਂ ਸਵਾਰੀਆਂ ਬਿਠਾਈਆਂ?
ਸਵਾਰੀਆਂ ਵੀਹ ਹੈ ਜੀ।
ਹੈ?
ਵੀਹ ਹੈ ਜੀ।
ਤੈਨੂੰ ਅਲਾਉਡ ਹੈ?
ਨਹੀਂ ਨਹੀਂ ਸਰ।
ਨਹੀਂ, ਤੈਨੂੰ ਬੱਚੇ ਮਾਰੇਗਾ ਤੂੰ, ਇਹ ਇੰਨੇ ਤੂੜੀ ਵਾਂਗੂ ਭਰੇ ਨੇ।
ਸਰ ਅੱਜ ਅੱਜ ਲੈਣ ਦੇ ਸਰ, ਠੀਕ ਹੈ, ਅੱਜ ਅੱਜ ਲੈ ਕੇ ਜਾਣ ਦੇ ਜੀ, ਠੀਕ ਹੈ।
ਹੈ? ਨਹੀਂ ਨਹੀਂ, ਅੱਜ ਅੱਜ ਲੈ ਕੇ ਜਾਣ ਦਾ ਕੀ ਮਤਲਬ?
ਕੱਲ ਨੂੰ ਸਰ,
ਇੰਨੇ ਬੱਚੇ ਤੈਨੂੰ ਬਿਠਾਉਣ ਲਈ ਕਿਹਨੇ ਕਿਹਾ ਹੈ?
ਕੱਲ ਨੂੰ ਸਰ ਦੋ ਗੇੜੇ ਸਰ। Sorry sir.
ਨਹੀਂ, ਆ ਸਕੂਲ ਦੇ ਬੱਚੇ ਜੇ ਕੋਈ ਡਿੱਗ ਕੇ ਮਰ ਗਿਆ, ਕੋਈ ਕੌਣ ਜ਼ਿੰਮੇਵਾਰ ਹੈ?
Sorry sir, ਸੌਰੀ ਸਰ, ਅੱਜ ਅੱਜ।
ਜੇ ਕਿਸੇ ਦੇ ਸੱਟ ਲੱਗ ਗਈ?
ਸੌਰੀ ਸਰ, ਅੱਜ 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 ਜੀ।
ਹੈ? ਕਿੱਥੇ ਲੈ ਕੇ ਚੱਲੇ ਇਹਨਾਂ ਨੂੰ?
ਇਹਨਾਂ ਨੂੰ ਲਾਉਣ ਜਾਂਦਾ ਜੀ, ਘਰੇ ਲਾਉਣ ਜਾਂਦਾ ਜੀ।
ਹੈ? ਘਰੇ ਲਾਉਣ ਚੱਲੇ ਆ, ਘਰੇ ਪੈਸੇ ਨਹੀਂ ਦਿੰਦੇ ਤੈਨੂੰ ਇਹ?
ਪੈਸੇ ਦਿੰਦੇ ਸਰ।
ਕਿਸ ਚੀਜ਼ ਦੇ ਦਿੰਦੇ ਨੇ? ਸੇਫਟੀ ਦੇ ਦਿੰਦੇ ਨੇ ਕਿ ਮਾਰਨ ਦੇ?
ਹਾਂਜੀ ਹਾਂਜੀ।
ਹੈ? ਕਿਹੜੇ ਕਿਹੜੇ ਏਰੀਏ 'ਚ ਜਾਏਗਾ?
ਇਹ ਇੱਕ ਏਰੀਏ ਦੀ ਹੈ ਸਰ, ਇੱਕ ਏਰੀਏ ਦੀ ਹੈ ਜੀ।
ਹੈ? ਕਿਹੜੇ ਏਰੀਏ ਦੇ?
ਵਿਸ਼ਵਾਸ ਕਲੋਨੀ।
ਵਿਸ਼ਵਾਸ ਕਲੋਨੀ। ਤੇ ਵਿਸ਼ਵਾਸ ਕਲੋਨੀ ਕਿੰਨੀ ਦੂਰ ਹੈ ਇੱਥੋਂ?
ਅੱਜ ਤੋਂ ਹੈਗੇ ਜੀ ਤਿੰਨ ਕਿਲੋਮੀਟਰ।
ਹੈ?
ਤਿੰਨ ਜੀ, ਢਾਈ ਤਿੰਨ ਕਿਲੋਮੀਟਰ।
ਤਿੰਨ ਚਾਰ ਕਿਲੋਮੀਟਰ ਹੈ?
ਨਹੀਂ, ਢਾਈ ਤਿੰਨ।
ਵੱਧ ਆ ਉਦੋਂ ਵੀ?
ਨਹੀਂ, ਇੰਨੀ ਕੀ ਹੈ ਸਰ।
ਹਾਂ, ਤੇ ਇਹ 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 ਤੂੰ ਤੈਨੂੰ ਆਉ ਨਹੀਂ ਲੱਗਦਾਗਾ ਵੀ ਮੈਂ ਬੱਚਿਆਂ ਦੇ ਨਾਲ ਮੌਤ ਨਾਲ ਖੇਡ ਰਿਹਾ?
ਸਰ ਮੈਂ ਸੇਫਟੀ ਨਹੀਂ ਲੈ ਕੇ ਆਉਣਾ ਜੀ, ਸੇਫਟੀ ਨਹੀਂ ਲੈ ਕੇ ਆਉਣਾ ਸਰ ਮੈਂ।
ਹੈ? ਕਿੰਨੇ ਟੋਟਲ ਕਿੰਨੇ ਆ ਹੁਣ ਤੇਰੇ ਕੋਲੇ?
ਬਾਕੀ ਸਰ ਸੌਰੀ, ਬਾਕੀ ਸਰ ਸੌਰੀ ਜੀ, ਅੱਜ ਅੱਜ ਮੈਨੂੰ ਲੈ ਕੇ ਜਾਣ ਦਿਓ ਜੀ।
ਬਾਈ ਹੈ? ਨਹੀਂ, ਬਾਈ ਹੈ ਤੇਰੇ ਕੋਲੇ ਹੁਣ?
ਹਾਂਜੀ, ਇੰਨੇ ਕੁ ਜੀ। ਅੱਜ ਅੱਜ ਸਰ ਲੈ ਕੇ ਜਾਣ ਦੇ, ਠੀਕ ਹੈ ਜੀ। ਕੱਲ ਨੂੰ ਮੈਂ ਦੋ ਗੇੜੇ।
ਜਦਕਿ ਜਦੋਂ ਸਕੂਲ ਪ੍ਰਬੰਧਕਾਂ ਨਾਲ ਇਸ ਪੂਰੇ ਮਸਲੇ ਤੇ ਗੱਲਬਾਤ ਕੀਤੀ ਗਈ ਤਾਂ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਨਜ਼ਰ ਆਏ ਅਤੇ ਅੱਗੇ ਤੋਂ ਇਸ ਮਸਲੇ ਵੱਲ ਧਿਆਨ ਦੇਣ ਦੀ ਗੱਲ ਆਖ ਕੇ ਪੱਲਾ ਛੁਡਾ ਗਏ।
ਸਰ, ਤੁਹਾਡਾ ਸ਼ੁਭ ਨਾਮ?
ਅਹ Shrikant Sharma,
ਹੈ ਜੀ।
vice principal, S S D senior secondary school boys.
ਬਾਈ Sir, ਤੁਹਾਡੇ ਕੋਲੇ ਛੋਟੇ ਬੱਚੇ ਵੀ ਪੜ੍ਹਦੇ ਨੇ?
ਬਿਲਕੁਲ ਪੜ੍ਹਦੇ ਜੀ।
ਕਿੰਨੇ ਬੱਚੇ ਨੇ?
ਸਾਡੇ ਕੋਲੇ ਦੋ ਸੌ ਦੇ ਕਰੀਬ ਪ੍ਰਾਇਮਰੀ ਸਕੂਲ 'ਚ ਬੱਚੇ ਆ ਛੋਟੇ।
ਸਰ, ਇਹਨਾਂ ਦੀ ਸੇਫਟੀ ਦਾ ਕੀ ਪ੍ਰਬੰਧ ਹੈ ਤੁਹਾਡੇ ਵੱਲੋਂ ਜਿਹੜਾ ਆਉਣ ਜਾਣ ਦੇ ਵਿੱਚ?
ਅਹ ਸਾਡੇ ਸਕੂ- ਅਹ ਜਿਹੜਾ ਪੇਰੈਂਟਸ ਹੀ ਬੱਚੇ ਨੂੰ ਛੱਡ ਕੇ ਜਾਂਦੇ ਜੀ, ਪੇਰੈਂਟਸ ਲੈ ਕੇ ਜਾਂਦੇ ਆ।
ਜਿਹੜੇ ਥ੍ਰੀ ਵੀਲਰਾਂ ਤੇ ਬੱਚੇ ਜਾਂਦੇ ਨੇ?
ਥ੍ਰੀ ਵੀਲਰ ਤੇ ਇੱਕ ਕਿਸੇ ਐਨ ਜੀ ਓ ਦੇ ਬੱਚੇ ਆ ਜੀ, ਬਸ ਸਿਰਫ ਉਹ ਐਨ ਜੀ ਓ ਵਾਲੇ ਨੇ ਪ੍ਰੋਵਾਈਡ ਕੀਤੇ ਹੋਏ ਬੱਚੇ।
ਕਿੰਨੇ ਬੱਚੇ ਨੇ ਜੀ ਉਹ?
ਉਹ ਬੱਚੇ ਦਸ ਬਾਰਾਂ ਬੱਚੇ ਹੋਣਗੇ ਜੀ।
ਤੁਹਾਡੇ ਸਕੂਲ ਦੇ ਬਾਹਰ ਥ੍ਰੀ ਵੀਲਰ ਖੜਾ ਹੋਇਆ ਹੈ ਜੀ, ਜਿਸ ਦੇ ਵਿੱਚ ਬਾਈ ਬੱਚੇ ਨੇ।
ਠੀਕ ਹੈ। ਅੱਛਾ।
ਬਾਈ ਬੱਚੇ ਕੀ ਅਲਾਉਡ ਨੇ ਜੀ ਅਹ, ਆਪਣਾ ਥ੍ਰੀ ਵੀਲਰ ਦੇ ਵਿੱਚ ਭੇਜਣੇ?
ਨਹੀਂ, ਇਸ ਬਾਰੇ ਪਤਾ ਨਹੀਂ ਮੈਨੂੰ ਅਜੇ, ਮੈਂ ਪਤਾ ਕਰ ਲੈਣਾ ਸਰ, ਮੈਂ ਦੇਖਦਾ ਜੀ ਕਿਉਂ ਲੈ ਕੇ ਆਓ।
ਨਹੀਂ ਸਰ, ਅਸੀਂ ਤੁਹਾਨੂੰ ਦੱਸ ਰਹੇ ਹਾਂ।
ਵੈਸੇ ਦੋ ਆਟੋ ਲੱਗੇ ਆ ਜੀ ਅੱਜ, ਇੱਕ ਆਟੋ ਵਾਲਾ ਸਕਿਪ ਨਾ ਕਰ ਗਿਆ।
ਨਹੀਂ, ਦੂਸਰਾ ਵੀ ਆਇਆ ਹੋਇਆ ਜੀ।
ਦੋ ਆਟੋ ਲੱਗੇ ਹੋਏ ਆ ਜੀ।
ਔਰ ਦੋਨੇ ਹੀ ਖੜੇ ਨੇ ਜੀ।
ਫਿਰ ਮੈਂ ਰੋਕ ਦਿੰਦਾ।
ਕੀ ਅਹ, ਇਹ ਅਹ, ਠੀਕ ਗੱਲ ਹੈ ਜੀ ਕਿ ਵੀ ਇੱਕ ਉਸ ਦੇ ਵਿੱਚ ਬਾਈ ਬਾਈ ਬੱਚੇ ਬਿਠਾ ਕੇ ਲੈ ਜਾਣੇ, ਜੇ ਰਸਤੇ 'ਚ ਐਕਸੀਡੈਂਟ ਹੋ ਗਿਆ ਜਾਂ ਕੁਝ ਹੋ ਗਿਆ?
ਨਹੀਂ ਜੀ, ਮੈਂ ਜੇ ਨਹੀਂ ਵੈਸੇ ਅਸੀਂ ਨਹੀਂ, ਅਸੀਂ ਇਸ ਵਾਸਤੇ ਅਸੀਂ ਇਹੀ ਕਿਹਾ ਹੋਇਆ ਜੀ ਕਿ ਵੀ ਜਿਹੜੇ ਅ, ਜ਼ਿਆਦਾ ਬੱਚੇ ਨਹੀਂ ਬਿਠਾਣੇ, ਜਿਹਨਾਂ ਨੇ ਬਿਠਾਇਆ ਤਾਂ ਮੈਂ ਰੋਕ ਦਿੰਦਾ, ਕਹਿ ਦੇਣਾ ਮੈਂ ਰੋਕ ਦਿੰਦਾ ਜੀ।
ਨਹੀਂ, ਕੋਈ ਤੁਸੀਂ ਕਾਰਵਾਈ ਕਰ ਰਹੇ ਹੋ ਇਸ ਮਾਮਲੇ ਨੂੰ ਲੈ ਕੇ?
ਬਿਲਕੁਲ ਕਰਾਂਗੇ ਜੀ, ਮੈਂ ਤੁਰੰਤ ਰੋਕੂਗਾ ਉਹਨੂੰ ਅੱਜ ਤੁਰੰਤ।
ਤੇ ਹੁਣ ਤਾਂ ਉਹ ਬਿਠਾ ਕੇ ਲੈ ਕੇ ਗਿਆ, ਵਿਸ਼ਵਾਸ ਨਗਰ ਦੇ ਵਿੱਚ ਜਾ ਰਹੇ ਨੇ।
ਨਹੀਂ, ਮੈਂ ਤੁਰੰਤ ਪ੍ਰਭਾਵ ਨਾਲ ਰੋਕੂਗਾ ਜੀ ਉਹਨਾਂ ਨੂੰ ਜੀ, ਤੁਰੰਤ ਪ੍ਰਭਾਵ ਨਾਲ।
ਤੇ ਪਰ ਇਹ ਕਿਉਂ ਕੀਤਾ ਜਾ ਰਿਹਾ ਜੀ ਇਸ ਤਰ੍ਹਾਂ? ਕਿਉਂ ਤੁਹਾਡਾ ਫਰਜ਼ ਨਹੀਂ ਬਣਦਾ ਕਿ ਜੀ ਗੇਟ ਤੱਕ ਕਿਸੇ ਤੁਹਾਡੇ ਅਧਿਕਾਰੀ ਦਾ ਜਾਣ ਦਾ, ਕਿ ਵੀ ਉਹ ਦੇਖਿਆ ਜਾਵੇ ਵੀ ਕਿਸ ਤਰ੍ਹਾਂ ਬੱਚੇ ਆ ਰਹੇ ਨੇ, ਕਿਸ ਤਰ੍ਹਾਂ ਜਾ ਰਹੇ ਨੇ?
ਮੈਂ ਨਾ ਜੀ ਰੋਕਿਆ ਜਾਊਗਾ, ਮੈਂ ਰੋਕ ਦੂੰਗਾ ਜੀ, ਕੋਈ ਨਹੀਂ ਜੀ, ਰੋਕ ਦਿਆਂਗਾ ਪਲੀਜ਼।
ਕਿ ਅੱਜ ਤੋਂ ਬਾਅਦ ਰੋਕੋਗੇ? ਇਹ ਤੋਂ ਪਹਿਲਾਂ ਰੋਕਣ ਦਾ ਤੁਹਾਡਾ ਕੰਮ ਨਹੀਂ ਸੀਗਾ ਜੀ?
ਨਹੀਂ, ਅਸੀਂ ਪਹਿਲਾਂ ਮੈਂ ਤਾਂ ਨਹੀਂ, ਮੈਨੂੰ ਨੋਟਿਸ ਨਹੀਂ, ਅੱਜ ਹੀ ਆਇਆ ਤੁਹਾਡੀ ਗੱਲ ਕਹਿਣ ਤੇ, ਅਦਰਵਾਈਜ਼ ਜਿਹੜਾ ਹੈਗਾ ਉਹ ਉਹਨਾਂ ਨੂੰ ਅਸੀਂ ਦਸ ਬਾਰਾਂ ਬੱਚੇ ਹੀ ਲਿਜਾਣ ਲਈ ਕਿਹਾ ਗਿਆ।
ਨਹੀਂ ਸਰ, ਬੱਚਿਆਂ ਨੂੰ ਗੇਟ ਤੱਕ ਨਹੀਂ, ਗੇਟ ਤੱਕ ਤੁਹਾਡੇ ਅਮ, ਖੜੇ ਹੁੰਦੇ ਨੇ ਉੱਥੇ ਤੁਹਾਡੇ ਮੁਲਾਜ਼ਮ ਜਿਹੜੇ ਨੇ ਸਕੂਲ ਦੇ, ਕੀ ਉਹਨਾਂ ਦਾ ਹੱਕ ਨਹੀਂ ਬਣਦਾ ਗਾ ਕਿ ਵੀ ਬੱਚੇ ਇੰਨੇ ਤੂੜੀ ਵਾਂਗੂ ਭਰੇ ਨੇ ਟੈਂਪੂ ਦੇ ਵਿੱਚ, ਉਹਨਾਂ ਨੂੰ ਰੋਕਿਆ ਜਾਵੇ?
ਹਾਂਜੀ, ਅੱਜ ਰੋਕ ਦਿਆਂਗੇ, ਰੋਕ ਦਿਆਂਗੇ ਸਰ, ਰੋਕ ਦਿਆਂਗੇ, ਰੋਕ ਦਿਆਂਗੇ ਪਲੀਜ਼, ਕੋਈ।
ਤਾਂ ਹੁਣ ਇੱਥੇ ਕਿਸ ਨੂੰ ਦੋਸ਼ ਦਈਏ, ਕਿਉਂਕਿ ਆਟੋ ਚਾਲਕ ਨੇ ਆਪਣੀ ਰੋਜ਼ੀ ਰੋਟੀ ਤੋਰਨੀ ਹੈ। ਸਕੂਲ ਵਾਲਿਆਂ ਨੂੰ ਸਕੂਲ ਦੇ ਬਾਹਰ ਕੀ ਹੋ ਰਿਹਾ ਹੈ ਇਸ ਨਾਲ ਸ਼ਾਇਦ ਕੋਈ ਵੀ ਲੈਣ ਦੇਣ ਨਹੀਂ, ਅਤੇ ਬੱਚਿਆਂ ਦੇ ਮਾਪੇ ਸ਼ਾਇਦ ਆਪਣੇ ਬੱਚਿਆਂ ਦੀ ਜਾਨ ਨਾਲੋਂ ਜ਼ਿਆਦਾ ਚਾਰ ਪੈਸੇ ਬਚਾ ਕੇ ਬੱਚਿਆਂ ਨੂੰ ਸਸਤੇ 'ਚ ਸਕੂਲ ਭੇਜਣਾ ਚਾਹੁੰਦੇ ਨੇ। ਤਾਂ ਫਿਰ ਦੋਸ਼ ਕਿਸ ਦਾ ਹੈ? ਕਿਉਂਕਿ ਜੇਕਰ ਕੋਈ ਹਾਦਸਾ ਹੋ ਗਿਆ ਤਾਂ ਇਹੀ ਮਾਪੇ ਸਕੂਲ, ਆਟੋ ਚਾਲਕ, ਪ੍ਰਸ਼ਾਸਨ ਅਤੇ ਸਰਕਾਰ ਨੂੰ ਦੋਸ਼ੀ ਠਹਿਰਾਉਣਗੇ ਅਤੇ ਫਿਰ ਸ਼ਾਇਦ ਚੈਨਲਾਂ ਵਾਲਿਆਂ ਨੂੰ ਵੀ ਇਹਨਾਂ ਦੇ ਹੱਕ 'ਚ ਲਿਖਣਾ ਹੀ ਪਏਗਾ, ਪਰ ਹਾਲੇ ਤਾਂ ਨਹੀਂ। ਬਠਿੰਡਾ ਤੋਂ ਪਰਵਿੰਦਰਜੀਤ ਸਿੰਘ, Central Punjab TV.